ਲਓ ਵੀ ਸੱਜਣੋ, ਪਹਿਲਾਂ ਤਾਂ ਕਮੈਂਟਾਂ ਦੇ ਵਿੱਚ ਵਧਾਈਆਂ ਦਿਓ, ਬਾਕੀ ਗੱਲਾਂ ਬਾਅਦ 'ਚ ਕਰਦੇ ਆਂ। ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਣੀ ਘੋੜੀ ਨੂਰੀ ਸੂ ਪੀ ਆ ਮਿੱਤਰੋ, ਬਹੁਤ ਸੋਹਣੀ ਵਛੇਰੀ ਨੂੰ ਜਨਮ ਦਿੱਤਾ ਵਾ। ਤੇ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਵਾਂ ਵੀ ਆਪਾਂ ਵੀਡੀਓ ਲੇਟ ਬਣਾਈ ਆ, ਕੰਮਕਾਰ ਦੇ ਵਿੱਚ ਥੋੜ੍ਹਾ ਜਿਹਾ ਬਿਜੀ ਸੀ, ਇਸ ਕਰਕੇ ਮਿੱਤਰੋ ਵੀਡੀਓ ਲੇਟ ਬਣੀ ਆ। ਤੇ ਅੱਜ 4 ਦਿਨ ਹੋ ਗਏ ਮਿੱਤਰੋ ਆਪਣੀ ਘੋੜੀ ਸੂਈ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Prince Chahal। ਜਿੰਨੇ ਵੀ ਵੀਰ ਆਪਣੇ ਚੈਨਲ ਤੇ ਜੁੜੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਤੁਸੀਂ ਆਪਣੇ ਚੈਨਲ ਨੂੰ ਬਹੁਤ ਸਾਰਾ ਪਿਆਰ ਬਖਸ਼ ਰਹੇ ਹੋ। ਤੇ ਮਿੱਤਰੋ ਆਪਣੀ ਘੋੜੀ ਨੂਰੀ ਇਹ ਸੂ ਪੀ ਆ, ਬਹੁਤ ਸੋਹਣੀ ਵਛੇਰੀ ਨੂੰ ਜਨਮ ਦਿੱਤਾ ਵਾ। ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਘਰੇ ਵਛੇਰੀ ਆਈ ਆ ਸੱਜਣੋ। ਤੇ ਮਿੱਤਰੋ ਕਮੈਂਟਾਂ ਦੇ ਵਿੱਚ ਤੁਸੀਂ ਦੱਸੋ ਵੀ ਆਪਾਂ ਇਹ ਵਛੇਰੀ ਦਾ ਨਾਂ ਕੀ ਰੱਖੀਏ। ਜਿਹੜੀ ਆਪਣੀ ਪਹਿਲਾਂ ਮਲਕਾ ਘੋੜੀ ਸੂਈ ਸੀ, ਉਹਦੇ ਵਿੱਚ ਕਿਸੇ ਵੀਰ ਨੇ ਕਮੈਂਟ ਕੀਤਾ ਸੀ ਕਿ ਵਛੇਰੀ ਦਾ ਨਾਂ ਸਾਹਿਬਾ ਰੱਖੋ, ਤੇ ਆਪਾਂ ਉਹਦਾ ਨਾਂ ਸਾਹਿਬਾ ਰੱਖਤਾ। ਤੇ ਸੱਜਣੋ ਤੁਸੀਂ ਕਮੈਂਟਾਂ 'ਚ ਦੱਸੋ ਵੀ ਆਪਾਂ ਆਪਣੀ ਵਛੇਰੀ ਦਾ ਕੀ ਨਾਂ ਰੱਖੀਏ। ਤੇ ਮਿੱਤਰੋ ਆਪਾਂ ਬਹੁਤ ਖੁਸ਼ ਹਾਂ, ਪਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਘਰੇ ਦੋ ਵਛੇਰੀਆਂ ਨਵੀਆਂ ਆਈਆਂ ਵਾ। ਤੇ ਸੱਜਣੋ ਆਪਣੇ ਫਾਰਮ ਤੇ ਟੋਟਲ 6 ਜਾਨਵਰ ਹੋ ਗਏ ਆ। ਤੇ ਕਿਸੇ ਦਿਨ ਆਪਾਂ ਪੂਰੇ ਫਾਰਮ ਦਾ ਵਲੌਗ ਬਣਾਵਾਂਗੇ। ਤੇ ਸੱਜਣੋ ਇਸੇ ਖੁਸ਼ੀ ਦੇ ਵਿੱਚ ਆਪਾਂ ਆਪਣੇ ਚੈਨਲ ਤੇ ਇੱਕ ਐਡ ਕਰਿਆ ਕਰਾਂਗੇ ਜਾਨਵਰਾਂ ਦੀ, ਵੀ ਕਿ ਜੇ ਕਿਸੇ ਵੀਰ ਭਰਾ ਨੇ ਆਪਣਾ ਜਾਨਵਰ ਸੇਲ ਕਰਾਉਣਾ ਵਾ ਤੇ ਮਿੱਤਰੋ ਆਪਣੇ ਨਾਲ WhatsApp ਤੇ ਕੰਟੈਕਟ ਕਰ ਸਕਦਾ ਏ, ਆਪਾਂ ਉਹ ਜਾਨਵਰ ਦੀ ਐਡ ਕਰ ਦਾਂਗੇ, ਉਹ ਵੀ ਬਿਲਕੁਲ ਫ੍ਰੀ। ਸੱਜਣੋ ਬਹੁਤ ਟਾਈਮ ਦੀ ਮਿਹਨਤ ਕਰ ਰਹੇ ਹਾਂ ਤੇ ਪਰਮਾਤਮਾ ਨੇ ਫਲ ਲਾਇਆ ਵਾ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਘਰੇ ਚੰਗੇ ਜਾਨਵਰ ਖੜ੍ਹੇ ਆ। ਤੇ ਮਿੱਤਰੋ ਸਿਆਣੇ ਕਹਿੰਦੇ ਆ ਵੀ ਘੋੜਾ ਕਿਸੇ ਦਾ ਅਹਿਸਾਨ ਨਹੀਂ ਰੱਖਦਾ। ਜੇ ਤੁਸੀਂ ਘੋੜੇ ਦਾ ਦਿਲੋਂ ਕਰੋਗੇ ਤੇ ਘੋੜਾ ਵੀ ਤੁਹਾਡੀ ਮਿਹਨਤ ਨੂੰ ਰੰਗ ਲਾਉਂਦਾ ਮਿੱਤਰੋ। ਤੇ ਇਹਦਾ ਰਿਜ਼ਲਟ ਆਪਾਂ ਆਪਣੇ ਘਰੇ ਹੀ ਵੇਖਿਆ ਵਾ। ਬਹੁਤ ਟਾਈਮ ਤੋਂ ਆਪਾਂ ਘੋੜਿਆਂ ਦੇ ਵਿੱਚ ਸੇਵਾ ਕਰ ਰਹੇ ਹਾਂ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਆਪਣੇ ਘਰੇ ਚੰਗੀਆਂ ਵਛੇਰੀਆਂ ਖੜ੍ਹੀਆਂ ਵਾ। ਤੇ ਸੱਜਣੋ ਆਪਣੀ ਵਛੇਰੀ ਦਾ ਮਾਰਕਾ ਬਹੁਤ ਸੋਹਣਾ ਵਾ, ਕੰਨ ਵੀ ਚੰਗਾ ਲੱਗਾ ਵਾ ਤੇ ਪਿੱਠ ਪੁੜਾ ਵੀ ਬਹੁਤ ਸੋਹਣਾ ਵਛੇਰੀ ਦਾ। ਵਛੇਰੀ ਆਪਣੀ ਐਕਟਿਵ ਵੀ ਪੂਰੀ ਆ। ਤੇ ਮਿੱਤਰੋ ਆਹ ਆਪਣੀ ਸਾਹਿਬਾ ਕੰਨ ਜੋੜ ਕੇ ਖੜ੍ਹੀ ਆ, ਕੰਨ ਕੁੰਨ ਬਹੁਤ ਸੋਹਣਾ ਇਹਦਾ ਵੀ ਕੁੰਡੀ ਵਾਲਾ। ਤੇ ਅੱਜ ਆਪਣੀ ਸਾਹਿਬਾ 15 ਕੁ ਦਿਨਾਂ ਦੀ ਹੋ ਗਈ ਆ। ਤੇ ਮਿੱਤਰੋ ਜਿਉਂ-ਜਿਉਂ ਇਹ ਜਵਾਨ ਹੁੰਦੀ ਜਾਊਗੀ, ਤਿਉਂ-ਤਿਉਂ ਆਪਾਂ ਤੁਹਾਡੇ ਨਾਲ ਵੀਡੀਓ ਫੋਟੋਆਂ ਇਹਦੀਆਂ ਸ਼ੇਅਰ ਕਰਦੇ ਰਵਾਂਗੇ। ਤੇ ਮਿੱਤਰੋ ਕਿੱਦਾਂ ਦੀ ਵੀਡੀਓ ਲੱਗੀ, ਕਿੱਦਾਂ ਦਾ ਆਪਣਾ ਇਹ ਵਲੌਗ ਲੱਗਾ, ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।